ਇਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਸੋਲਰ ਵਾਲਿਆਂ ਤੋਂ, ਤੇ ਸੋਲਰ ਵਾਲੀਆਂ ਮੋਟਰਾਂ ਇਹ ਲਾਉਂਦੇ ਨੇ ਖੇਤਾਂ ਦੇ ਵਿੱਚ। ਸਾਰੀ ਇਨਫੋਰਮੇਸ਼ਨ ਆਪਾਂ ਇਹਨਾਂ ਤੋਂ ਲੈਂਦੇ ਆ। ਤੇ ਆਹ ਜਿਹੜੀ ਸਟਾਲ ਲੱਗੀ ਹੋਈ ਹੈ, ਇਹ ਸਾਰੀਆਂ ਸਟਾਲਾਂ ਨੂੰ ਮਤਲਬ ਵੱਖ ਆ ਸਟਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਸ਼ਹਿਰ ਰਾਜਪੁਰੇ। ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ, ਸ਼ਹਿਰ ਰਾਜਪੁਰੇ ਦੇ ਵਿੱਚ ਲੱਗਿਆ ਹੋਇਆ ਬਹੁਤ ਵੱਡਾ ਕਿਸਾਨ ਮੇਲਾ, ਤੇ ਆਪਾਂ ਸੈਕੰਡ ਭਾਗ ਲੈ ਕੇ ਆਏ ਆ ਵੀਡੀਓ ਦਾ, ਰਾਜਪੁਰੇ ਦੀ ਕਿਸਾਨ ਮੇਲੇ ਦੀ ਵੀਡੀਓ ਦਾ ਸੈਕੰਡ ਭਾਗ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ ਤੇ ਅੱਗੇ ਕਿਸਾਨ ਮੇਲਾ ਸਾਰਾ ਤੁਹਾਨੂੰ ਦਿਖਾਉਂਦੇ ਆ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਮਸ਼ੀਨਰੀ ਦਿਖਾਈ ਸੀ, ਜਿਹੜੀਆਂ ਖੇਤੀਬਾੜੀ ਦੇ ਨਾਲ ਸੰਬੰਧਿਤ ਮਸ਼ੀਨਰੀ ਵਾਲੀਆਂ ਸਟਾਲਸ ਨੇ ਉਹ ਦਿਖਾਈਆਂ ਸੀ। ਤੇ ਹੁਣ ਆਹ ਸਟਾਲ ਦਿਖਾਵਾਂਗੇ ਆਪਾਂ ਤੁਹਾਨੂੰ, ਜਿਹੜੀਆਂ ਸਟਾਲਸ ਇੱਧਰ ਲੱਗੀਆਂ ਹੋਈਆਂ ਨੇ। ਇਹਦੇ 'ਚ ਕੁਝ ਘਰਾਂ ਦੀ ਵਰਤੋਂ ਵਾਲਾ ਸਮਾਨ ਤੇ ਕੁਝ ਖੇਤੀਬਾੜੀ ਦੇ ਨਾਲ ਸੰਬੰਧਿਤ ਸਟਾਲਾਂ ਨੇ, ਜਿਵੇਂ ਕਿ ਸੋਲਰ ਸਿਸਟਮ ਵਾਲੀਆਂ ਮੋਟਰਾਂ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ। ਜਿਵੇਂ ਆਹ ਪਹਿਲੀ ਸਟਾਲ ਆ ਗਈ, ਇਹਦੇ ਤੇ ਲਿਖਿਆ ਹੋਇਆ ਗਰਮੀ ਦੀ ਨੋ ਐਂਟਰੀ, ਤੇ ਇਹ ਚਾਦਰਾਂ ਨੇ ਗਰਮੀ ਤੋਂ ਬਚਣ ਵਾਸਤੇ। ਇਹ ਬਾਈ ਹੁਣੀਆਂ ਤੋਂ ਆਪਾਂ ਜਾਣਕਾਰੀ ਜਿਹੜੀ ਲਵਾਂਗੇ ਕਿ ਕਿਸ ਤਰ੍ਹਾਂ ਇਹ ਮਤਲਬ ਕੰਮ ਕਰਦੀਆਂ ਨੇ ਹਨਾ, ਤੇ ਕੀ ਇਹਨਾਂ ਦਾ ਮੁੱਲ ਹੈ, ਇਹ ਸਾਰੀ ਜਾਣਕਾਰੀ ਲੈਂਦੇ ਆ। ਆ ਬਾਈ ਹੁਣੀ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ। ਤੇ ਹਾਂਜੀ ਬਾਈ, ਇਹ ਕਿਸ ਤਰ੍ਹਾਂ ਵਰਕ ਕਰਦੀ ਹੈ?
ਸਰ, ਇਹ ਆਪਾਂ ਇੱਕ ਨਈ ਸ਼ੀਟ ਕੱਢੀ ਹੈ ਜਿਹਦਾ ਨਾਮ ਐਵਰਕੂਲ ਰੱਖਿਆ ਹੋਇਆ।
ਠੀਕ ਹੈ ਜੀ।
ਇਹਦਾ ਜੋ ਇਹ ਫੰਕਸ਼ਨੈਲਿਟੀ 'ਤੇ ਡਿਪੈਂਡ ਕਰਦੀ ਹੈ, ਇਹ ਪੂਰਾ ਫੰਕਸ਼ਨ ਸ਼ੋ ਕਰਦੀ ਹੈ।
ਠੀਕ। ਹਾਂਜੀ।
ਜਿਵੇਂ ਆਪਾਂ ਲਿਖਿਆ ਹੋਇਆ ਕਿ ਗਰਮੀ ਦੀ ਨੋ ਐਂਟਰੀ, ਇਹ ਪੂਰਾ ਵਹੀ ਰਿਸਪੌਂਸ ਕਰਦੀ ਹੈ, 7 ਤੇ 8 ਡਿਗਰੀ ਤੱਕ ਟੈਂਪਰੇਚਰ ਕਮ ਰੱਖਦੀ ਹੈ।
ਹਾਂਜੀ। ਠੀਕ ਹੈ ਜੀ।
ਅਬ ਮੈਨੂੰ ਪਤਾ ਹੈ ਕਿ ਤੁਹਾਡੇ ਮਾਈਂਡ 'ਚ ਇੱਕ ਕੁਐਸਚਨ ਆਇਆ ਹੋਵੇਗਾ ਕਿ 7 ਤੇ 8 ਡਿਗਰੀ ਤੱਕ ਟੈਂਪਰੇਚਰ ਘੱਟ ਕੀ ਰੱਖੂਗੀ, ਕਿ ਨਾਰਮਲ ਚਾਦਰ ਦੇ ਵਿੱਚ ਤੁਸੀਂ ਇਹਦਾ ਕੀ ਪਾਇਆ ਕਿ ਜਿਹਦੇ ਵਿੱਚ 7 ਤੇ 8 ਡਿਗਰੀ ਤੱਕ ਟੈਂਪਰੇਚਰ ਘੱਟ ਰੱਖਦੀ ਹੈ।
ਹਾਂਜੀ। ਕਿਵੇਂ ਰੱਖੂ? ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਸਭ ਤੋਂ ਮੇਨਲੀ ਰੀਜ਼ਨ ਜਿਹੜੀ ਟੈਕਨੋਲੋਜੀ ਇਸਮੇਂ ਯੂਜ਼ ਕਰੀ ਗਈ ਹੈ ਉਹ SRI ਹੈ, ਸੋਲਰ ਰਿਫਲੈਕਸ਼ਨ ਇੰਡੈਕਸ।
ਠੀਕ ਹੈ।
ਸੂਰਿਆ ਦੀ ਜਿਹੜੀ ਵੀ ਕਿਰਨਾਂ ਇਸ ਚਾਦਰ ਦੇ ਉੱਪਰ ਪੈ ਰਹੀਆਂ, ਉਹ 90% ਵਾਪਸ ਹੋ ਰਹੀ ਹੈ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਉਹੀ ਰੀਜ਼ਨ ਹੈ ਕਿ ਇੱਕ ਚਾਦਰ ਹੈ ਜਿਹੜੀ ਇਹ ਤੁਸੀਂ ਲੋਕਲ ਦੇਖ ਰਹੇ ਹੋ, ਇਹ ਚਾਦਰ ਹੈ ਜਿਹੜੀ 100% ਸ਼ੀਟਾਂ ਨੂੰ ਆਬਜ਼ਰਵ ਕਰਦੀ ਹੈ, ਹੀਟ ਨੂੰ, ਸੂਰਜ ਦੀ ਕਿਰਨਾਂ ਨੂੰ, ਤੇ ਤਪੂਗੀ ਓਬਵੀਅਸਲੀ।
ਹਾਂਜੀ। ਠੀਕ ਹੈ ਜੀ। ਹਾਂਜੀ। ਇਹ ਲੋਕਲ ਚਾਦਰ ਆ ਗਈ।
ਔਰ ਹਾਂ, ਇਹ ਜਿਹੜੀ ਚਾਦਰ ਹੈ ਇਹ 90% ਹੀ ਸੂਰਜ ਦੀ ਕਿਰਨਾਂ ਨੂੰ ਵਾਪਸ ਕਰ ਦੇ ਰਹੀ ਹੈ, 10% ਹੀ ਅਬਜ਼ਰਵ ਕਰ ਰਹੀ ਹੈ।
ਹਾਂਜੀ। ਠੀਕ ਹੈ ਜੀ।
ਉਹ ਜਿਹੜਾ ਮੈਜੋਰਿਟੀ ਡਿਫਰੈਂਸ ਹੈ ਉਹ 7 ਤੇ 8 ਡਿਗਰੀ ਤੱਕ ਤੁਹਾਨੂੰ ਮਿਲੂਗਾ।
ਠੀਕ ਹੈ ਜੀ।
ਤੇ ਇਹ ਜਿਹੜਾ ਫੰਕਸ਼ਨੈਲਿਟੀ ਹੈ ਇਹ ਆਪਾਂ ਕਿਸ ਪਰਪਸ ਵਾਸਤੇ ਲਾਏ? ਡੇਅਰੀ ਫਾਰਮ, ਪੋਲਟਰੀ ਫਾਰਮ, ਪਾਰਕਿੰਗ ਵਾਸਤੇ, ਰੈਜ਼ੀਡੈਂਟਲ ਵਾਸਤੇ, ਇਹਨਾਂ ਵਾਸਤੇ ਇਹ ਪਰਪਸ ਜਿਹੜਾ ਆਪਾਂ ਦਾ ਹੈ ਕਿ ਪੰਜਾਬ ਨੂੰ ਗਰਮੀ ਤੋਂ ਬਚਾਉਣਾ ਹੈ, ਮੇਨਲੀ ਜਿਹੜਾ ਫੋਕਸ ਹੈ।
ਹਾਂਜੀ। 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 ਠੀਕ ਹੈ ਜੀ। ਹਾਂਜੀ। ਇਹਦਾ ਪ੍ਰਾਈਸ ਵਗੈਰਾ ਮਤਲਬ ਕੀ ਆ?
ਪ੍ਰਾਈਸ ਦਾ ਦੇਖੋ, ਅਗਰ ਤੁਹਾਨੂੰ ਫੰਕਸ਼ਨੈਲਿਟੀ ਮਿਲੂਗੀ, ਕੁਛ ਇਹੋ ਜਿਹੀ ਚੀਜ਼ ਮਿਲੂਗੀ ਜਿਹੜਾ ਤੁਹਾਡੇ ਬਾਰੇ ਚ ਫਾਇਦਾ ਕਰਵਾਊਗੀ, ਤਾਂ ਓਬਵੀਅਸਲੀ ਉਹ ਮਹਿੰਗੀ ਵੀ ਹੋਏਗੀ।
ਹਾਂਜੀ। ਹਾਂਜੀ।
ਪਰ ਮੈਂ ਤੁਹਾਨੂੰ ਮੋਟਾ ਮੋਟਾ ਐਗਜ਼ਾਮਪਲ ਦਵਾਂ ਤੇ ਅਗਰ ਇਹ ਤੁਹਾਨੂੰ 620 ਰੁਪਏ ਦੀ ਮਿਲ ਰਹੀ ਹੈ ਤਾਂ ਇਹੀ ਤੁਹਾਨੂੰ 840 ਰੁਪਏ ਦੀ ਮਿਲ ਜੂਗੀ, ਮਤਲਬ ਉਹੀ 200 250 ਇੱਕ ਫੋਰ ਐਗਜ਼ਾਮਪਲ ਜੀ ਹੈ ਮੈਂ ਤੁਹਾਨੂੰ ਦੱਸ ਰਿਹਾ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ। ਹਾਂਜੀ। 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 ਠੀਕ ਹੈ ਜੀ। ਠੀਕ ਹੈ। ਲਓ ਜੀ, ਇਸ ਤਰ੍ਹਾਂ ਇਹ ਚਾਦਰ ਦੇ ਵਿੱਚ ਖਾਸੀਅਤ ਹੈ, ਇਸ ਤਰ੍ਹਾਂ ਇਹ ਗਰਮੀ ਦੇ ਨਾਲੋਂ ਆਪਾਂ ਨੂੰ ਰਾਹਤ ਜਿਹੜੀ ਦਿੰਦੀ ਹੈ। ਜਿਵੇਂ ਇੱਥੇ ਉੱਪਰ ਲਾਈ ਵੀ ਹੋਈ ਹੈ ਤਸਵੀਰ ਹੈ ਨਾ, ਡੈਰੀ ਫਾਰਮਾਂ ਦੇ ਵਿੱਚ ਇਹ ਵਰਤੀ ਜਾਂਦੀ ਹੈ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਤੁਸੀਂ ਇਹ ਵੀ ਦੇਖ ਸਕਦੇ ਹੋ।
ਹਾਂ, ਤੇ ਉਧਰ ਅੰਦਰ ਵੀ ਦਿਖਾਈ ਹੋਈ ਹੈ, ਚਾਦਰਾਂ ਮਤਲਬ ਪਾਈਆਂ ਹੋਈਆਂ ਨੇ ਫਾਰਮ ਤੇ।
ਡੈਰੀ ਫਾਰਮਾਂ ਵਾਸਤੇ ਨੇ ਇਹ ਚਾਦਰਾਂ। ਇਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਸਟਾਲਸ ਜਿਹੜੀਆਂ ਲੱਗੀਆਂ ਹੋਈਆਂ ਨੇ। ਠੀਕ ਆ ਬਾਈ, thank you ਜੀ। ਹਾਂਜੀ ਹਾਂਜੀ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਕੁਝ ਹੋਰ ਸਟਾਲਸ ਆਪਾਂ ਦੇਖਦੇ ਆਂਗੇ ਜਾ ਕੇ। ਤੇ ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਇੱਥੋਂ ਮਿਲ ਜਾਂਦੀਆਂ ਨੇ, ਜਿਵੇਂ ਆਹ ਸਪਰੇਅ ਵਾਲੇ ਪੰਪ ਹੋ ਗਏ ਹਨਾ। ਤੇ ਬਹੁਤ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ, ਸਟਾਲਾਂ ਦੀ ਗਿਣਤੀ ਬਹੁਤ ਜ਼ਿਆਦਾ। ਆਪਾਂ ਪਿਛਲੀ ਵੀਡੀਓ ਵੀ ਤੁਹਾਨੂੰ ਦਿਖਾਈ ਹੋਈ ਸੀ ਮਸ਼ੀਨਰੀ ਵਾਲੀ ਹਨਾ, ਉਹਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ। ਤੇ ਇਕੱਠ ਵੀ ਕਿਸਾਨ ਭਰਾਵਾਂ ਦਾ ਹੋਣਾ ਸ਼ੁਰੂ ਹੋ ਗਿਆ ਤੇ ਦੂਰੋਂ ਦੂਰੋਂ ਕਿਸਾਨ ਭਰਾ ਸ਼ਾਮਲ ਹੋ ਰਹੇ ਨੇ ਇਹ ਮੇਲੇ ਦੇ ਵਿੱਚ। ਤੇ ਇੱਥੇ ਕੁਛ ਆ ਗਿਆ ਘਰਾਂ ਦੀ ਵਰਤੋਂ ਵਾਲਾ ਸਮਾਨ ਸਾਰਾ ਪਲਾਸਟਿਕ ਦਾ ਹਨਾ, ਤੇ ਜਿਵੇਂ ਆਹ ਦੁੱਧ ਵਾਲੀਆਂ ਢੋਲੀਆਂ ਹੋ ਗਈਆਂ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਤੇ ਹੋਰ ਕੁਛ ਘਰਾਂ ਦੀ ਵਰਤੋਂ ਵਾਲਾ ਸਮਾਨ ਪਲਾਸਟਿਕ ਦਾ ਸਾਰਾ ਇੱਥੇ ਜਿਹੜਾ ਸਟਾਲ ਦੇ ਉੱਪਰ ਹੈਗਾ। ਐਵੇਂ ਦੀਆਂ ਸਟਾਲਸ ਵੀ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਤੇ ਆਹ ਵਾਲੀ ਸਾਈਡ ਵੀ ਕੁਛ ਕੁ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਜਿਵੇਂ MSD ਵਾਲੇ ਨੇ, ਤੇ ਇਹ ਸਾਰੀਆਂ ਸਟਾਲਸ ਇੱਥੇ ਲੱਗੀਆਂ ਹੋਈਆਂ ਨੇ, ਜਿਵੇਂ ਦੇਖ ਸਕਦੇ ਹੋ ਤੁਸੀਂ। ਇਹਨਾਂ ਦੇ ਪੋਟਾਟੋ ਪਲੈਂਟਰ ਹੋ ਗਏ। ਆਪਾਂ ਪੈਸੇ ਪਹਿਲਾਂ ਦਿਖਾਤੀ ਸੀ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ, ਇਹ ਜਿਹੜੀਆਂ ਸਟਾਲਾਂ ਨੇ ਮਸ਼ੀਨਰੀ ਦੇ ਨਾਲ ਰਿਲੇਟਡ। ਇਸ ਤਰ੍ਹਾਂ ਸਾਰੀਆਂ ਕੰਪਨੀਆਂ ਇੱਥੇ ਮੇਲੇ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਤੇ ਇੱਧਰ ਜਿਵੇਂ ਆਹ ਅਸੀਸ ਵਾਲੇ ਹੋ ਗਏ ਹਨਾ, ਖਲ ਫੀਡ ਵਾਲੀਆਂ ਕੰਪਨੀਆਂ ਵੀ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਕਿਸਾਨ ਮੇਲੇ ਦੇ ਵਿੱਚ। ਸਾਰੇ ਆਪਦੇ ਇਹ ਪ੍ਰੋਡਕਟ ਲੈ ਕੇ ਆਏ ਹੋਏ ਨੇ ਜਿਹੜੇ ਡੈਰੀ ਫਾਰਮਿੰਗ ਦੇ ਨਾਲ ਰਿਲੇਟਡ ਨੇ। ਇਹਨਾਂ ਨੇ ਆਪਦੇ ਪ੍ਰੋਡਕਟ ਇੱਥੇ ਸਾਰੇ ਡਿਸਪਲੇ ਵੀ ਕੀਤੇ ਹੋਏ ਨੇ। ਅਲੱਗ-ਅਲੱਗ ਕੈਟਾਗਰੀ ਹੈ ਜਿਹੜੀ ਹਨਾ ਫੀਡ ਦੀ ਉਹ। ਤੇ ਇੱਧਰ ਜਿਵੇਂ ਆ ਗਏ ਆਹ ਘੁਮਾਣ ਐਗਰੋਟੈਕ ਵਾਲੇ, ਇਹਨਾਂ ਦੇ ਰੂਟਾਵੀਟਰ ਆ ਗਏ ਇੱਥੇ, ਤੇ ਆਹ ਲੇਜ਼ਰ ਆ ਗਿਆ ਇਹਨਾਂ ਦਾ। ਐਵੇਂ ਦੀ ਸਾਰੀ ਮਸ਼ੀਨਰੀ ਇੱਥੇ ਕਿਸਾਨ ਮੇਲੇ ਦੇ ਵਿੱਚ ਜਿਹੜੀ ਹੈਗੀ ਹੈ। ਤੇ ਆਹ ਸੁਪਰ ਸੀਡਰ ਹੋ ਗਏ ਜਿਵੇਂ, ਇਸ ਤਰ੍ਹਾਂ ਸਾਰੀ ਮਸ਼ੀਨਰੀ ਇੱਥੇ ਕੰਪਨੀਆਂ ਲੈ ਕੇ ਆਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਜਾ ਕੇ। ਤੇ ਅਗਲੇ ਵਾਲੇ ਪਾਸੇ ਵੀ ਕੁਛ ਕੁ ਜਿਵੇਂ ਦਵਾਈਆਂ ਵਾਲੀਆਂ ਸਟਾਲਾਂ ਹਨਾ, ਖਲ ਫੀਡ ਵਾਲੀਆਂ ਸਟਾਲਾਂ ਉਵੇਂ ਸਾਰੀਆਂ ਲੱਗੀਆਂ ਹੋਈਆਂ ਨੇ। ਆਹ ਵੀ ਫੀਡ ਵਾਲਿਆਂ ਦੀ ਸਟਾਲ ਆ ਜਿਹੜੀ ਲੱਗੀ ਹੋਈ ਹੈ ਇੱਥੇ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਸਾਰੀਆਂ ਕੰਪਨੀਆਂ ਇੱਥੇ ਪਹੁੰਚੀਆਂ ਨੇ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਵੀ। ਤੇ ਇਹਨਾਂ ਦੇ ਸਾਰੇ ਆਹ ਜਿਹੜੇ ਪ੍ਰੋਡਕਟ ਆਉਂਦੇ ਨੇ ਹਨਾ, ਉਹ ਇੱਥੇ ਇਹਨਾਂ ਨੇ ਆਪਦੇ ਡਿਸਪਲੇ ਕੀਤੇ ਹੋਏ ਨੇ। ਲਓ ਜੀ, ਐਵੇਂ ਇੱਥੇ ਕੰਪਨੀਆਂ ਜਿਹੜੀਆਂ ਆਈਆਂ ਹੋਈਆਂ ਨੇ। ਤੇ ਆਹ ਜਿਵੇਂ ਆ ਗਏ ਇੱਥੇ ਸਿਗਮਾ ਫੀਡ ਵਾਲੇ ਹਨਾ, ਸਾਰੀਆਂ ਕੰਪਨੀਆਂ ਤਕਰੀਬਨ ਇੱਥੇ ਫੀਡ ਵਾਲੀਆਂ ਪਹੁੰਚੀਆਂ ਹੋਈਆਂ ਨੇ ਮੇਲੇ ਦੇ ਵਿੱਚ। ਤੇ ਇੱਥੇ ਆ ਗਿਆ ਸਾਰਾ ਜਿਵੇਂ ਆਹ ਪਾਈਪਾਂ ਵਾਲਾ ਸਮਾਨ ਹਨਾ, ਇਹਨਾਂ ਤੋਂ ਜਿਹੜੀ ਜਾਣਕਾਰੀ ਲੈਂਦੇ ਆ ਵੀ ਕਿਸ ਤਰੀਕੇ ਦਾ ਇਹਨਾਂ ਕੋਲ ਸਮਾਨ ਹੁੰਦਾ ਬਾਈ ਹੁਣੀਆਂ ਕੋਲ।
ਡ੍ਰਿਪ ਇਰੀਗੇਸ਼ਨ ਦਾ ਜੀ, ਸਪ੍ਰਿੰਕਲਰ ਸਿਸਟਮ ਜੀ, ਬਾਕੀ ਸਟੀਲ ਦੇ ਬ੍ਰਸ਼ ਕਟਰ ਵਗੈਰਾ ਜੀ, ਤੇ ਆਪਣੇ ਕੋਲੇ ਖੱਡਾ ਮਾਰਨ ਵਾਲੇ ਔਗਰ ਵਗੈਰਾ ਜੀ, ਆਹ ਲੱਕੜ ਬੰਨਣ ਵਾਲੇ ਚੈਨ ਸੈੱਟ ਜੀ, ਮਸ਼ੀਨਾਂ ਜੀ, ਤੇ ਹੈਜ ਕਟਰ ਜੀ, ਫਰੂਟ ਟਰੇਆਂ ਜੀ ਆ ਗਈਆਂ ਆਪਣੇ ਕੋਲੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਪਾਈਪਲਾਈਨ ਦਾ ਸਾਰਾ ਸਿਸਟਮ ਹੈ ਜੀ।
ਲਓ ਜੀ, ਇਸ ਤਰ੍ਹਾਂ ਦਾ ਸਾਰਾ ਠੀਕ ਹੈ ਜੀ। ਪਾਈਪਲਾਈਨ ਦਾ ਵੀ, ਇਹ ਪਾਈਪਲਾਈਨ ਦਾ ਵੀ ਸਾਰਾ ਸਿਸਟਮ ਹੈ ਇੱਥੇ, ਸਮਾਨ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਸ ਤੁਹਾਨੂੰ ਇੱਥੇ ਮਿਲ ਜਾਣਗੀਆਂ ਤੇ ਜਿਹੜੀ ਆਪਣੀ ਫਾਰਮਿੰਗ ਦੇ ਨਾਲ ਸੰਬੰਧਿਤ ਨੇ। ਤੇ ਆਹ ਜਿਵੇਂ ਆ ਗਈ ਵੇਰਕ ਵਾਲਿਆਂ ਦੀ ਸਟਾਲ ਆ ਗਈ ਇਹ, ਤੇ ਵੇਰਕ ਵਾਲਿਆਂ ਦੇ ਜਿਹੜੇ ਪ੍ਰੋਡਕਟ ਨੇ ਹਨਾ ਸਾਰੇ ਇੱਥੇ ਇਹਨਾਂ ਨੇ ਆਪਦੇ ਡਿਸਪਲੇ ਕੀਤੇ ਹੋਏ ਨੇ।
ਇਹ ਜਿਹੜੀ ਇਹਨਾਂ ਦੀ ਖਲ ਫੀਡ ਵਾਲੇ ਪ੍ਰੋਡਕਟ ਆਉਂਦੇ ਨੇ, ਉਹ ਇਹਨਾਂ ਨੇ ਆਪਦੇ ਇੱਥੇ ਲਿਆਂਦੇ ਹੋਏ ਨੇ ਤੇ ਆਹ ਡਿਸਪਲੇ ਕਰਕੇ ਦਿਖਾਏ ਹੋਏ ਨੇ ਇੱਥੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਹਾਂ। ਇਹ ਆ ਗਏ ਜਿਵੇਂ PSM implement ਵਾਲੇ, ਤੇ ਇਹਨਾਂ ਦੇ ਸਾਰੇ ਇੱਥੇ ਇੰਪਲੀਮੈਂਟ ਡਿਸਪਲੇ ਕੀਤੇ ਹੋਏ ਨੇ। ਡਿਸਕ ਵਾਲਾ ਜੰਦਰਾ ਪਿਆ ਜਿਵੇਂ, ਇਹ ਸਾਰਿਆਂ ਦੇ ਆਫਰ ਲੱਗਿਆ ਹੋਇਆ ਜਿਵੇਂ 22,500 ਦਾ। ਇਸ ਤਰ੍ਹਾਂ ਸਾਰੀਆਂ ਕੰਪਨੀਆਂ ਆਫ ਲਾਉਂਦੀਆਂ ਹੁੰਦੀਆਂ ਨੇ। ਤੇ ਇਹ ਵੀਡੀਓ ਦੇ ਵਿੱਚ ਆਪਾਂ ਜਿਹੜੀਆਂ ਦੂਸਰੀਆਂ ਸਟਾਲਾਂ ਨੇ ਜ਼ਿਆਦਾ ਉਹ ਕਵਰ ਕਰਾਂਗੇ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਜਿਹੜੇ ਇੰਪਲੀਮੈਂਟ ਸੀਗੇ ਉਹ ਦਿਖਾਤੇ ਸੀਗੇ। ਤੇ ਆਹ ਅਵੇ ਇੰਡਸਟਰੀ ਵਾਲੇ ਆ ਗਏ, ਇਹਨਾਂ ਦੇ ਜਿਵੇਂ ਰੂਟਾਵੀਟਰ ਆ ਗਏ ਹਨਾ। ਤੇ ਇੱਥੇ ਵੀ ਆਹ ਕੰਪਨੀਆਂ ਆ ਗਈਆਂ ਜਿਵੇਂ ਦੇਖ ਸਕਦੇ ਹੋ। ਐਵੇਂ ਸਾਰੀਆਂ ਇਹਨਾਂ ਨੇ ਸਟਾਲਾਂ ਆਪਦੀਆਂ ਲਾਈਆਂ ਹੋਈਆਂ ਨੇ, ਆਪਦੇ ਪੋਸਟਰ ਬੋਰਡ ਲਾਏ ਹੋਏ ਨੇ। ਤੇ ਇਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਕਿਹੜੇ ਕਿਹੜੇ ਪ੍ਰੋਡਕਟ ਇਹਨਾਂ ਕੋਲ ਹੁੰਦੇ ਨੇ। ਤੇ ਹਾਂਜੀ ਬਾਈ, ਕੀ ਕੀ ਹੁੰਦਾ ਜੀ ਆਪਣੇ ਕੋਲ?
ਆਪਣੇ ਕੋਲ ਭਾਜੀ ਐਗਰੀਕਲਚਰ ਦਾ ਸਮਾਨ, ਆਪਣੇ ਫਾਲੇ ਹੈਗੇ, rotavator blade, super seeder, nut bolt, ਬਾਕੀ ਈਸਟਮੈਨ ਦਾ ਕੋਈ ਡਿਸਟ੍ਰੀਬਿਊਟਰ ਆਪਣੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਨਟ ਬੋਲਟ ਹੋ ਗਏ ਜਿਵੇਂ ਹਨਾ, ਸਾਰਾ ਖੇਤੀਬਾੜੀ ਨਾਲ ਸੰਬੰਧਿਤ ਇੱਥੇ ਪ੍ਰੋਡਕਟ ਹੁੰਦੇ ਨੇ। ਰੂਟਾਵੀਟਰ ਦੇ ਬਲੇਡ ਹੋ ਗਏ ਬਾਈ ਹੁਣੀ ਕਹਿੰਦੇ। ਤੇ ਇੱਧਰ ਵੀ ਬਾਕੀ ਸਾਰੇ ਇਹਨਾਂ ਨੇ ਆਪਦੇ ਡਿਸਪਲੇ ਕੀਤੇ ਹੋਏ ਨੇ, ਜਿਵੇਂ ਚਾਬੀਆਂ ਹੋ ਗਏ ਹਨਾ, ਐਵੇਂ ਦੇ ਸਾਰੇ ਪ੍ਰੋਡਕਟ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਸਾਰੀਆਂ ਸਟਾਲਸ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ ਕਿਸਾਨ ਮੇਲੇ ਦੇ ਵਿੱਚ। ਬਾਕੀ ਸਾਰੇ ਕਿਸਾਨ ਭਰਾ ਜਾਣਕਾਰੀ ਜਿਹੜੀ ਲੈ ਰਹੇ ਨੇ। ਤੇ ਇੱਧਰ ਜਿਵੇਂ ਆ ਕੁਛ ਕਟਰ ਹੋ ਗਏ ਹਨਾ, ਡਰਿੱਲਾਂ ਹੋ ਗਈਆਂ, ਐਵੇਂ ਦਾ ਇਹ ਸਾਰੇ ਪ੍ਰੋਡਕਟ ਵੀ ਇੱਥੇ ਚੀਜ਼ਾਂ ਜਿਹੜੀਆਂ ਹੈਗੀਆਂ ਨੇ। ਕਟਰ, ਡਰਿੱਲਾਂ, ਸਾਰੇ ਪ੍ਰੋਡਕਟ ਇੱਥੇ ਜਿਹੜੇ ਹੈਗੇ ਨੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਆਪਾਂ ਦੇਖਦੇ ਆਂਗੇ ਜਾ ਕੇ। ਆ ਜਿਵੇਂ ਇੱਧਰ ਐਸਰ ਵਾਲਿਆਂ ਦੀ ਸਟਾਲ ਹੈ, ਐਸਰ ਪਾਵਰ ਸੋਲਿਊਸ਼ਨ ਵਾਲਿਆਂ ਦੀ। ਤੇ ਇਸ ਤਰ੍ਹਾਂ ਹੀ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ ਇੱਥੇ ਕਿਸਾਨ ਮੇਲੇ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਤੇ ਆ ਜਿਵੇਂ ਆ ਗਏ ਤਾਰਾ ਫੀਡ ਵਾਲਿਆਂ ਦੇ ਆ ਗਏ, ਇਹਨਾਂ ਨੇ ਆਪਦੇ ਸਾਰੇ ਇੱਥੇ ਪ੍ਰੋਡਕਟ ਲਾਏ ਹੋਏ ਨੇ ਅਲੱਗ-ਅਲੱਗ, ਉੱਪਰ ਨਾਮ ਲਿਖੇ ਹੋਏ ਨੇ। ਐਵੇਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਤੇ ਆਹ ਸੋਲਰ ਵਾਲੇ ਆ ਗਏ ਹਨਾ, ਉੱਪਰ ਲਿਖਿਆ ਹੋਇਆ ਬਾਈ ਉਹਨਾਂ ਨੇ ਸੋਲਰ ਲਗਵਾਓ। ਇਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਸੋਲਰ ਵਾਲਿਆਂ ਤੋਂ। ਤੇ ਸੋਲਰ ਵਾਲੀਆਂ ਮੋਟਰਾਂ ਇਹ ਲਾਉਂਦੇ ਨੇ ਖੇਤਾਂ ਦੇ ਵਿੱਚ। ਸਾਰੀ ਇਨਫੋਰਮੇਸ਼ਨ ਆਪਾਂ ਇਹਨਾਂ ਤੋਂ ਲੈਂਦੇ ਹਾਂ ਵੀ ਕਿੰਨਾ ਮੁੱਲ ਆ ਸਾਰਾ ਮੋਟਰ ਦਾ। ਤੇ ਇਹਨਾਂ ਨੇ ਆਪਦੀਆਂ ਫੋਟੋਆਂ ਵੀ ਪਿੱਛੇ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ ਸਾਰੀਆਂ। ਤੇ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਆਪਾਂ। ਬਾਈ ਹੋਣੀਆਂ ਤੋਂ ਆਪਾਂ ਜਾਣਕਾਰੀ ਸਾਰੀ ਲੈਂਦੇ ਹਾਂ ਹਨਾ, ਤੇ ਬਾਈ ਹੋਣੀ ਜਾਣਕਾਰੀ ਦੇਣਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਸਾਰੇ ਤੁਹਾਡੇ ਦੇਖਣ ਵਾਲੇ ਸਾਰੇ ਦਰਸ਼ਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ
ਹਾਂਜੀ, ਦਿਓ ਜਾਣਕਾਰੀ ਬਾਈ ਸੋਲਰ ਵਾਲੀ ਮੋਟਰ ਬਾਰੇ।
ਜੀ। ਬਾਈ, ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਉਰਫ ਬਿੱਟੂ, ਤੇ ਜ਼ਿਮੀਂਦਾਰਾ ਸੋਲਰ ਦੇ ਨਾਂ ਤੋਂ ਅਸੀਂ ਸਾਡੀ ਫਰਮ ਹੈਗੀ, ਉੱਥੇ ਅਸੀਂ ਕੰਮ ਕਰਦੇ ਹਾਂ।
ਹਾਂਜੀ,
ਤੇ ਰਾਜਪੁਰਾ ਮੇਰਾ ਜਿਹੜਾ ਸਾਡਾ ਸ਼ਹਿਰ ਆ, ਅਸੀਂ ਉੱਥੇ ਮੇਰਾ ਆਫਿਸ ਹੈਗਾ।
ਠੀਕ ਹੈ ਜੀ,
ਸੋਲਰ ਦੀ ਮੋਟਰ ਦਾ ਜਿਹੜਾ ਚੱਲਣ ਹੈ ਪਿਛਲੇ ਸਾਲਾਂ ਤੋਂ ਕਾਫੀ ਵਧਿਆ।
ਉਹਦਾ ਕਾਰਨ ਇਹ ਹੈ ਕਿ ਬਿਜਲੀ ਬੋਰਡ ਵੱਲੋਂ ਕਨੈਕਸ਼ਨ ਤਾਂ ਮਿਲਦੇ ਨਹੀਂ, ਸਰਕਾਰ ਵੱਲੋਂ ਬੰਦ ਨੇ। ਜਿਹਨਾਂ ਕਿਸਾਨਾਂ ਦੀ ਜ਼ਮੀਨਾਂ ਵਿਹਲੀਆਂ ਪਈਆਂ ਨੇ ਜਾਂ ਪਾਣੀ ਨਹੀਂ ਹੈਗਾ, ਉਹ ਸੋਲਰ ਮੋਟਰ ਦੇ ਜ਼ਰੀਏ ਆਪਣੀ ਵਧੀਆ ਫਸਲ ਪੈਦਾ ਕਰ ਸਕਦੇ ਆ। ਜਿਵੇਂ ਬਿਜਲੀ ਦੀ ਮੋਟਰ ਚੱਲਦੀ ਹੈ ਬਾਈ, ਉਵੇਂ ਚੱਲਦੀ ਹੈ।
ਠੀਕ ਹੈ ਜੀ।
ਸਾਡੀ ਖਾਸੀਅਤ ਇਹ ਹੈ ਕਿ ਅਸੀਂ ਸਿਰਫ ਤੇ ਸਿਰਫ ਏ ਗ੍ਰੇਡ 'ਚ ਹੀ ਕੰਮ ਕਰਦੇ ਹਾਂ ਜੀ, ਨਾ ਬੀ ਗ੍ਰੇਡ ਪੈਨਲ ਲਾਉਂਦੇ, ਨਾ ਪੁਰਾਣੇ ਲਾਉਂਦੇ ਹਾਂ।
ਠੀਕ ਹੈ ਜੀ।
ਤੇ ਦੂਜੀ ਗੱਲ ਇਹ ਕਿ ਸਾਡੇ ਕੋਲ ਅਸੀਂ ਟੈਕਨੀਕਲ ਖੁਦ ਹਾਂ ਜੀ। ਜੇ ਤੁਹਾਡਾ ਕੋਈ ਪਹਿਲਾਂ ਵੀ ਸਿਸਟਮ ਲੱਗਿਆ, ਨਹੀਂ ਚੱਲ ਰਿਹਾ, ਸਾਡੇ ਨਾਲ ਅਸੀਂ ਕੰਟੈਕਟ ਕਰੋ, ਥੋੜਾ ਚਲਾ ਕੇ ਦੇਵਾਂਗੇ ਜੀ, ਇਹ ਵੀ ਗਰੰਟੀ ਹੈ ਨਾਲ।
ਠੀਕ ਹੈ ਜੀ।
ਦੂਜੀ ਗੱਲ ਆ ਜਾਂਦੀ ਹੈ ਵੀ ਜੇ ਵਧੀਆ ਕੁਆਲਿਟੀ ਲਾਉਂਦੇ ਹੋ, ਚੰਗੀ ਕੁਆਲਿਟੀ ਲਾਉਂਦੇ ਹੋ, ਤਾਂ ਸਾਲਾਂ ਬੱਧੀ ਟਿਕ ਕੇ ਚੱਲਦੀ ਹੈ। 25 ਸਾਲ ਦੀ ਉਹਦੀ ਵਾਰੰਟੀ ਹੈ ਪੈਨਲਾਂ ਦੀ ਜੀ, 1 ਸਾਲ ਦੀ ਮੋਟਰ ਤੇ ਸਟਾਰਟਰ ਦੀ ਵਾਰੰਟੀ ਹੈ।
ਠੀਕ ਹੈ ਜੀ। ਹਾਂਜੀ।
ਉਹਦੇ ਤੋਂ ਬਾਅਦ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਵੀ ਆਪਾਂ ਰਿਪੇਅਰ ਕਰਦੇ ਹਾਂ, ਨੋਮੀਨਲ ਚਾਰਜ ਲੈ ਕੇ, ਐਨ ਬਿਲਕੁਲ ਰੀਜਨੇਬਲ ਚਾਰਜ ਲੈ ਕੇ ਫਿਰ ਵੀ ਰਿਪੇਅਰ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ।
ਹਰੇਕ ਤਰ੍ਹਾਂ ਦਾ ਸਿਸਟਮ ਅਸੀਂ ਲਾਉਂਦੇ ਹਾਂ, ਔਨ ਗ੍ਰਿਡ ਹੋ ਗਿਆ, ਆਫ ਗ੍ਰਿਡ ਹੋ ਗਿਆ, ਹਾਈਬ੍ਰਿਡ ਹੋ ਗਿਆ।
ਹਾਂਜੀ।
ਤੇ ਵੱਡੀ ਗੱਲ ਇਹਨਾਂ 'ਚ ਕਿ ਤਿੰਨਾਂ ਇਹ ਤੇ ਸਮਰਸੀਬਲ ਜਾਂ ਮੋਨੋਬਲਾਕ ਸਾਰਿਆਂ ਨੂੰ ਅਸੀਂ ਰਿਪੇਅਰ ਕਰਦੇ ਹਾਂ।
ਠੀਕ ਹੈ ਜੀ।
ਐ ਨਹੀਂ ਕੋਈ ਪ੍ਰੋਬਲਮ ਕਿਸੇ ਨੂੰ ਵੀ ਆਉਂਦੀ ਹੈ, ਭਾਵੇਂ ਸਿਸਟਮ ਕਿਤੋਂ ਵੀ ਤੁਹਾਡਾ ਲੱਗਿਆ ਹੋਇਆ, ਜੇ ਕੋਈ ਦਿੱਕਤ ਆਉਂਦੀ ਹੈ ਸਾਡੇ ਨਾਲ ਸੰਪਰਕ ਕਰੋ, ਤੁਹਾਨੂੰ ਤੁਹਾਡਾ ਸਿਸਟਮ ਚਲਾ ਕੇ ਦੇਵਾਂਗੇ, ਗਰੰਟੀ ਇਸ ਗੱਲ।
ਠੀਕ ਹੈ ਜੀ। ਤੇ ਇਹਦੇ 'ਤੇ ਸਬਸਿਡੀ ਸਿਸਟਮ ਵੀ ਹੋਊਗਾ ਜੀ?
ਹਾਂਜੀ, ਸਬਸਿਡੀ ਜਿਹੜੀ ਹੈਗੀ ਹੈ ਜੀ, ਜਿਹੜਾ ਘਰੇਲੂ ਆਪਣਾ ਲੱਗਦਾ ਔਨ ਗ੍ਰਿਡ ਜਿਹਨੂੰ ਸਿਸਟਮ ਕਹਿੰਦੇ ਘਰਾਂ ਤੇ ਲੱਗਦਾ, ਉਹਦੇ ਤੇ ਸਬਸਿਡੀ ਹੈਗੀ ਸਰਕਾਰ ਨੂੰ 78,000 ਰੁਪਏ ਫਲੈਟ ਕਰਤੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੁਸੀਂ 3 ਕਿਲੋਵਾਟ ਲਾਓ, ਤੁਸੀਂ 5 ਲਾਓ, 6 ਲਾਓ, 8 ਲਾਓ, ਉਹਦੇ 78,000 ਤੁਹਾਨੂੰ ਸਬਸਿਡੀ ਹੈ, ਤੁਹਾਡੇ ਅਕਾਊਂਟ 'ਚ ਆਉਣੀ ਆ ਬਾਅਦ ਦੇ ਵਿੱਚ।
ਠੀਕ ਹੈ ਜੀ। ਅਕਾਊਂਟ 'ਚ ਆਉਣੀ ਹੈ ਬਾਅਦ 'ਚੋਂ, ਪਹਿਲਾਂ ਪੇਮੈਂਟ ਮਤਲਬ ਪੂਰੀ ਕਰਨੀ ਪਊ?
ਹਾਂਜੀ, ਪੇਮੈਂਟ ਪਹਿਲਾਂ ਪੂਰੀ ਕਰਨੀ ਪੈਣੀ।
ਪੂਰੀ ਕਰਨੀ ਪਊ। ਠੀਕ ਹੈ ਜੀ, ਠੀਕ ਹੈ।
ਮਸਲਾ ਇਹ ਹੈ, ਮੈਂ ਤੁਹਾਨੂੰ ਕੈਮਰੇ ਤੇ ਕਹਿ ਦਿੰਦਾ ਜੀ, ਅਸੀਂ ਪਹਿਲਾਂ ਸਬਸਿਡੀ ਕੱਟ ਕੇ ਲਾਉਂਦੇ ਸੀਗੇ, ਪਰ 4 ਤੋਂ 5 ਭੱਦਰ ਪੁਰਸ਼ਾਂ ਨੇ ਸਾਡੇ ਪੈਸੇ ਮਾਰੇ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਬਾਅਦ ਚ ਰੌਲਾ ਪਾਇਆ ਕਿ ਨਹੀਂ, ਸਬਸਿਡੀ ਤਾਂ ਸਾਡੀ ਉਹ ਹੁੰਦੀ ਹੈ, ਹਾਲਾਂਕਿ ਪਹਿਲਾਂ ਮੇਰੇ ਤੋਂ ਪੈਸੇ ਕਟਵਾ ਲਏ ਉਹਨਾਂ ਨੇ ਜੀ।
ਹਾਂਜੀ ਹਾਂਜੀ।
ਸੋ ਤਾਂ ਕਰਕੇ ਬਾਈ ਆਪਾਂ ਬੰਦ ਕੀਤਾ ਉਹ।
ਠੀਕ ਹੈ ਜੀ, ਠੀਕ ਹੈ।
ਨਹੀਂ, ਅਸੀਂ ਪਹਿਲਾਂ ਸਬਸਿਡੀ ਕੱਟ ਕੇ ਲਾ ਦਿੰਦੇ ਸੀਗੇ, ਬਾਅਦ ਚ ਤੁਹਾਡੇ ਕੋਲ ਅਕਾਊਂਟ 'ਚ ਪੈਸੇ ਸੀ ਉਦੋਂ ਲੈ ਲੈਂਦੇ ਸਾਡੇ ਕੋਲੋਂ, ਪਰ ਉਹਨਾਂ ਭੱਦਰ ਪੁਰਸ਼ਾਂ ਦੀ ਬਦੌਲਤ ਅਸੀਂ ਇਹ ਬੰਦ ਕੀਤਾ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਹਾਂਜੀ।
ਕੋਈ ਖੈਰ, ਧੰਨਵਾਦ ਉਹਨਾਂ ਦਾ, ਸਾਨੂੰ ਸਿਖਾਇਆ ਹੀ ਉਹਨਾਂ ਨੇ ਕੁਛ ਨਾ ਕੁਛ।
ਠੀਕ ਹੈ ਜੀ, ਠੀਕ ਹੈ। ਜਿਵੇਂ 2 ਕਿੱਲੇ ਵਾਲੇ ਕਿਸਾਨ ਨੇ ਲਾਉਣਾ ਹੋਵੇ ਹੈ ਨਾ, ਛੋਟੇ ਕਿਸਾਨ ਨੇ, ਉਹ ਕਿੰਨੇ ਕੁ ਦਾ ਪ੍ਰੋਜੈਕਟ ਹੈ ਜੀ ਇਹ?
ਬਈ ਇਹ ਤੇ ਦੋ ਚੀਜ਼ਾਂ ਅਸੀਂ ਉਹ ਤੋਂ ਪੁੱਛਦੇ ਹਾਂ ਹਮੇਸ਼ਾ ਕਿਸਾਨ ਤੋਂ, 2 ਕਿੱਲੇ ਜ਼ਮੀਨ ਨੇ ਉਹਦੇ, ਤੇ ਇੱਕ ਉਹਨੂੰ ਪੁੱਛਣਾ ਹੁੰਦਾ ਸੀ ਤੁਹਾਡਾ ਵਾਟਰ ਲੈਵਲ ਕਿੰਨਾ, ਤੇ ਇੱਕ ਉਹਨੂੰ ਪੁੱਛਣਾ ਹੁੰਦਾ ਵੀ ਤੁਸੀਂ ਫਸਲ ਕੀ ਬੀਜਣੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਕੁਦਰਤੀ ਹੈ, ਜੇ ਝੋਨਾ ਬੀਜਣਾ ਤਾਂ ਮੋਟਰ ਦੀ ਪਾਵਰ ਵੱਡੀ ਕਰਨੀ ਪੈਂਦੀ ਹੈ।
ਹਾਂਜੀ।
ਤੇ ਜੇ ਉਹ ਤੀਜੀ ਗੱਲ ਇਹ ਆ ਜਾਂਦੀ ਕਿ ਖੇਤ ਉਹਦਾ ਕਿੱਦਾਂ ਦਾ, ਜੇ ਉਹਦਾ ਡਾਕਰ ਹੈ ਖੇਤ ਪਾਣੀ ਘੱਟ ਖਾਂਦਾ, ਤੇ ਉਹਦਾ ਪਾਣੀ ਦਾ ਲੈਵਲ ਮੰਨ ਲਓ 100 ਫੁੱਟ ਦੇ, ਆਪਾਂ ਕਾਮਨ ਗੱਲ ਕਰ ਲੈਂਦੇ, 100 ਫੁੱਟ ਦੇ ਉੱਤੇ ਹੈ, 2 ਉਹਦੇ ਕੋਲ ਏਕੜ ਨੇ, ਤਾਂ 7.5 HP ਤੋਂ ਵੱਡੀ ਮੋਟਰ ਲਾਉਣ ਦੀ ਉਹਨੂੰ ਬਿਲਕੁਲ ਵੀ ਲੋੜ ਨਹੀਂ।
ਹਾਂਜੀ। ਹਾਂਜੀ।
ਤੇ ਜੇ ਉਹਦਾ ਖੇਤ ਡਾਕਰ ਵੀ ਨਹੀਂ ਹੈਗਾ ਤਾਂ ਵੀ 7.5 HP ਨਾਲ ਉਹਦਾ ਸਰ ਸਕਦਾ, ਜੇ ਕਾਮਨ ਜੀ ਗੱਲ ਕਰੀਏ ਤਾਂ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ।
ਵੈਸੇ ਤੁਹਾਡੇ ਜਰੀਏ ਮੈਂ ਗੱਲ ਕਹਿਣੀ ਚਾਹੁੰਦਾ, ਜੇ ਸਾਡੇ ਕੋਲੋਂ ਕਿਸੇ ਵੀ ਕਿਸਾਨ ਵੀਰ ਨੇ ਸਿਰਫ ਇਹੀ ਪੁੱਛਣਾ ਹੈ ਕਿ ਮੈਂ ਕਿੰਨੇ ਪਾਵਰ ਦੀ ਮੋਟਰ ਲਾਉਣੀ ਚਾਹੀਦੀ ਹੈ, ਲਵਾ ਭਾਵੇਂ ਜਿੱਥੋਂ ਮਰਜ਼ੀ ਲਵੇ, ਉਸ ਫ੍ਰੀ ਸਾਡੇ ਨਾਲ ਕੰਸਲਟੈਂਟ ਕਰ ਸਕਦਾ, ਸਲਾਹ ਲੈ ਸਕਦਾ।
ਹਾਂਜੀ। ਹਾਂਜੀ।
ਤਾਂ ਅਸੀਂ ਉਹ ਸਾਨੂੰ ਦੋ ਤਿੰਨ ਚੀਜ਼ਾਂ ਦੱਸ ਦੇਵੇ ਬਸ ਵੀ ਮੇਰੀ ਇੰਨੀ ਜ਼ਮੀਨ ਹੈ, ਜ਼ਮੀਨ ਦੀ ਕਿਸਮ ਇੱਦਾਂ ਦੀ ਹੈ, ਤੇ ਝੋਨਾ ਲਾਉਣਾ ਜਾਂ ਦੂਜਾ ਲਾਉਣਾ, ਤਿੰਨ ਚੀਜ਼ਾਂ ਸਾਨੂੰ ਦੱਸ ਦੇਵੇ, ਉਹਨੂੰ ਅਸੀਂ ਗਾਈਡ ਕਰ ਦਾਂਗੇ ਕਿੰਨੇ ਪਾਵਰ ਦੀ ਮੋਟਰ ਨੂੰ ਲਾਉਣੀ ਚਾਹੀਦੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਠੀਕ ਹੈ। ਲਓ ਜੀ, ਤੁਸੀਂ ਆਪਦੀ ਜਾਣਕਾਰੀ ਵੀ ਇੱਥੋਂ ਜਿਹੜੀ ਲੈ ਸਕਦੇ ਹੋ ਇਹਨਾਂ ਤੋਂ, ਜੇ ਤੁਸੀਂ ਸਲਾਹ ਲੈਣੀ ਆ। ਤੇ ਇਸ ਤਰ੍ਹਾਂ ਸਾਰੀਆਂ ਸਟਾਲਾਂ ਇਹ ਕਿਸਾਨ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ। ਚਲੋ ਠੀਕ ਹੈ, ਧੰਨਵਾਦ ਜੀ। ਹਾਂਜੀ ਹਾਂਜੀ।
ਤੇ ਅੱਗੇ ਆ ਗਏ ਆਪਾਂ, ਅੱਗੇੋਂ ਸਟਾਲ ਦੇਖਦੇ ਹਾਂ ਆਪਾਂ ਸਾਰੀਆਂ ਜਾ ਕੇ। ਤੇ ਇੱਥੇ ਜਿਵੇਂ ਕੁਝ ਖਾਣ ਪੀਣ ਵਾਲੀਆਂ ਵੀ ਨਾਲ ਨਾਲ ਸਟਾਲਾਂ ਲੱਗੀਆਂ ਹੋਈਆਂ ਨੇ, ਜਿਵੇਂ ਭੈਣੀ ਸਾਹਿਬ ਵਾਲਿਆਂ ਦੀ ਕੁਲਫੀ ਹੈ ਨਾ, ਐਵੇਂ ਦੀਆਂ ਸਟਾਲ ਵੀ ਸਾਰੀਆਂ ਇੱਥੇ ਮਿਲ ਜਾਣਗੀਆਂ। ਤੇ ਇੱਧਰ ਸਟਾਲਾਂ ਲੱਗੀਆਂ ਹੋਈਆਂ ਨੇ, ਜਿਵੇਂ ਸ਼ਹਿਦ ਹੋ ਗਿਆ, ਅਚਾਰ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਮੁਰੱਬੇ ਹੋ ਗਏ ਜਿਵੇਂ, ਇੱਥੇ ਆ ਡੱਬਿਆਂ 'ਚ ਤੁਸੀਂ ਦੇਖ ਸਕਦੇ ਹੋ ਪਏ ਨੇ। ਐਵੇਂ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ ਹਨਾ। ਹਾਂ, ਅਚਾਰ ਆ ਜਿਵੇਂ ਆ ਬਾਈ ਹੁਣੀਆਂ ਕੋਲ, ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਜਿਵੇਂ ਸ਼ਹਿਦ ਆ ਗਿਆ ਨਾ, ਸ਼ਹਿਦ ਵਾਲੀਆਂ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਇਹ ਜਿਹੜਾ ਸ਼ਹਿਦ ਲੈ ਕੇ ਆਏ ਨੇ, ਇਹ ਸਾਰਾ ਮਤਲਬ ਔਰਗੈਨਿਕ ਤਰੀਕੇ ਨਾਲ ਤਿਆਰ ਕਰਦੇ ਨੇ। ਕੁਛ ਕੁ ਇੱਥੇ ਮੁਰੱਬੇ ਵੀ ਜਿਹੜੇ ਪਏ ਨੇ ਆ ਡੱਬਿਆਂ ਦੇ ਵਿੱਚ ਪੈਕ ਕੀਤੇ ਹੋਏ ਨੇ, ਪੈਕਿੰਗਾਂ ਕਰਕੇ ਇੱਥੇ ਸਾਰੇ ਫਾਰਮ ਆਪਦੇ ਲੈ ਕੇ ਆਏ ਨੇ ਜਿਹੜੇ ਜਿਹੜੇ ਪ੍ਰੋਡਕਟ ਉਹ ਬਣਾਉਂਦੇ ਨੇ। ਦੇਖ ਸਕਦੇ ਹੋ ਐਵੇਂ ਸਾਰੀਆਂ ਸਟਾਲਾਂ ਲਾਈਆਂ ਹੋਈਆਂ ਨੇ। ਤੇ ਆਹ ਬਾਈ ਹੁਣੀਆਂ ਕੋਲ ਜਿਵੇਂ ਦੇਸੀ ਮੂੰਗੀ ਹੋ ਗਈ ਹੈ ਨਾ, ਤੇ ਆਪ ਤਿਆਰ ਕਰਿਆ ਹੋਇਆ ਸਾਰਾ ਸਮਾਨ ਹੈ। ਜਿਵੇਂ ਬਾਈ ਹੁਣੀ ਦਿਖਾਉਣਗੇ ਆਪਾਂ ਨੂੰ ਹੁਣ, ਬੜੀਆਂ ਹੋ ਗਈਆਂ, ਆਹ ਮੂੰਗੀ ਪਾਈ ਹੋਈ ਹੈ ਪੈਕਟਾਂ ਦੇ ਵਿੱਚ ਦੇਸੀ, ਆਹ ਘਰ ਦੀਆਂ ਬੜੀਆਂ ਜਿਹੜੀਆਂ ਤਿਆਰ ਕੀਤੀਆਂ ਹੋਈਆਂ ਨੇ। ਐਵੇਂ ਦੀਆਂ ਸਾਰੀਆਂ ਸਟਾਲਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇ। ਸਾਰਾ ਔਰਗੈਨਿਕ ਤਰੀਕੇ ਨਾਲ ਜਿਹੜਾ ਸਮਾਨ ਤਿਆਰ ਹੋਇਆ ਹੋਇਆ ਉਹ ਇੱਥੋਂ ਜਿਹੜਾ ਮਿਲ ਜੂਗਾ।
ਹਾਂਜੀ, ਆਪਣੀ ਫਰਮ ਸਰ ਪਟਿਆਲਾ, ਜ਼ਿਲ੍ਹਾ ਪਟਿਆਲਾ, ਪਿੰਡ ਕਲਿਆਣ, ਨਾਭਾ ਰੋਡ ਤੇ ਸਥਿਤ ਹੈਗੀ।
ਠੀਕ ਹੈ ਜੀ।
KS agro ਆਪਣੀ ਕੰਪਨੀ ਦਾ ਨਾਮ ਹੈ।
ਠੀਕ ਹੈ ਜੀ।
ਜਿੱਥੇ ਅਸੀਂ 10 ਲੇਡੀਜ਼ ਰਲ ਕੇ ਸਾਰਾ ਸਮਾਨ ਹੱਥਾਂ ਨਾਲ ਤਿਆਰ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਜਿਵੇਂ ਦੱਸਿਆ ਆਪਾਂ ਨੂੰ ਭੈਣ ਹੁਣੀਆਂ ਨੇ, ਕਹਿੰਦੇ ਵੀ ਅਸੀਂ 10 ਮਤਲਬ ਲੇਡੀਜ਼ ਹੈ ਨਾ, ਸਾਰਾ ਰਲ ਕੇ ਇਕੱਠਾ ਸਮਾਨ ਤਿਆਰ ਕਰਦੇ ਹਾਂ। ਤੇ ਐਵੇਂ ਦੀਆਂ ਸਾਰੀਆਂ ਸਟਾਲਸ ਨੇ ਇਹ ਇੱਥੇ ਲੱਗੀਆਂ ਹੋਈਆਂ ਇਹ ਮੇਲੇ ਦੇ ਵਿੱਚ। ਤੇ ਇੱਥੇ ਵੀ ਅੱਗੇ ਸਟਾਲ ਆ ਗਈਆਂ ਕੁਛ, ਇਹ ਆਪਾਂ ਜਾਣਕਾਰੀ ਇਹਨਾਂ ਤੋਂ ਲੈਂਦੇ ਹਾਂ ਵੀ ਕਿਸ ਤਰ੍ਹਾਂ ਦੇ ਇਹਨਾਂ ਕੋਲ ਪ੍ਰੋਡਕਟ ਜਿਹੜੇ ਹੁੰਦੇ ਨੇ ਇੱਥੇ। ਤੇ ਆਹ ਸਾਰੇ ਜਿਹੜੇ ਇੱਥੇ ਬੀ ਆ ਗਏ ਹਨਾ ਸਬਜ਼ੀਆਂ ਦੇ, ਇਹ ਦੇਸੀ ਨੇਗੇ, ਇਹ ਸਰਦੀਆਂ ਦੇ ਵਿੱਚ ਜਿਹੜੇ ਲੱਗਣ ਵਾਲੇ ਨੇ। ਜਿਵੇਂ ਦੇਖ ਸਕਦੇ ਹੋ ਤੁਸੀਂ ਇੱਥੇ ਗੋਭੀ, ਸਰ੍ਹੋਂ ਹੋ ਗਈ, ਇਹ ਸਾਰੇ ਦੇਸੀ ਬੀ ਨੇ ਇੱਥੇ, ਦੇਸੀ ਤਰੀਕੇ ਨਾਲ ਇਹਨਾਂ ਨੇ ਮਤਲਬ ਤਿਆਰ ਕੀਤੇ ਹੋਏ ਨੇ। ਇਸ ਤਰ੍ਹਾਂ ਦੇ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇਗੀਆਂ ਕਿਸਾਨ ਮੇਲੇ ਦੇ ਵਿੱਚ। ਤੇ ਆਹ ਜਿਹੜੀ ਸਟਾਲ ਲੱਗੀ ਹੋਈ ਹੈ, ਇਹ ਸਾਰੀਆਂ ਸਟਾਲਾਂ ਨੂੰ ਮਤਲਬ ਵੱਖ ਆ ਸਟਾਲ, ਤੇ ਇਹ ਕਾਫੀ ਵੱਡੀ ਸਟਾਲ ਹੈ, ਇਹ ਆਪਾਂ ਦਿਖਾਉਂਦੇ ਹਾਂ। ਇੱਥੇ ਪੁਰਾਣੇ ਪੰਜਾਬ ਦੀ ਜਿਹੜੀ ਝਲਕ ਹੈ ਉਹ ਦਿੱਤੀ ਹੋਈ ਹੈ। ਉੱਪਰ ਇੱਧਰ ਪੋਸਟਰ ਵੀ ਜਿਹੜਾ ਲੱਗਿਆ ਹੋਇਆ, ਬੋਰਡ ਵੀ ਲੱਗਿਆ ਹੋਇਆ, ਪੁਰਾਣੇ ਪੰਜਾਬ ਦੀ ਝਲਕ। ਇਹ ਸਾਰੀਆਂ ਆਪਾਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਸਾਰੀਆਂ ਪੁਰਾਣੇ ਪੰਜਾਬ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਸੀ ਪੁਰਾਣੇ ਟਾਈਮਾਂ ਦੇ ਵਿੱਚ, ਉਹ ਚੀਜ਼ਾਂ ਇੱਥੇ ਜਿਹੜੀਆਂ ਰੱਖੀਆਂ ਹੋਈਆਂ ਨੇ ਇਹਨਾਂ ਨੇ, ਬਾਈ ਹੋਣੀਆਂ ਨੇ। ਤੇ ਇੱਥੇ ਜਿਵੇਂ ਆਹ ਚਰਖਾ ਹੋ ਗਿਆ ਹਨਾ, ਤੇ ਆਹ ਪੰਛੀਆਂ ਦਾ ਘਰ, ਆਹ ਚਰਖਾ ਪਿਆ, ਐਵੇਂ ਚਰਖਾ ਹੁੰਦਾ ਸੀਗਾ ਪਹਿਲੇ ਸਮਿਆਂ ਦੇ ਵਿੱਚ। ਤੇ ਪੁਰਾਤਨ ਟੈਲੀਫੋਨ ਆ ਗਿਆ ਜਿਵੇਂ ਇੱਥੇ, ਐਵੇਂ ਸਾਰੀਆਂ ਚੀਜ਼ਾਂ ਨੇ ਬਾਈ ਹੋਣੀਆਂ ਕੋਲ ਹਨਾ ਪੁਰਾਣੀਆਂ। ਤੇ ਆਹ ਆ ਗਿਆ ਜਿਵੇਂ ਸ਼ਟਰ ਵਾਲਾ ਟੀਵੀ। ਇਹ ਸਾਰੀ ਇਹ ਸਟਾਲ ਦੇ ਪੁਰਾਣੇ ਪੰਜਾਬ ਦੀ ਜਿਹੜੀ ਝਲਕ ਬਾਈ ਹੋਣੀਆਂ ਨੇ ਦਿਖਾਈ ਹੋਈ ਹੈ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਆਪਾਂ ਜਾ ਕੇ। ਆਹ ਜਿਵੇਂ ਪੁਰਾਣਾ ਰੇਡੀਓ ਆ ਗਿਆ, ਜਿਹੜਾ ਸਾਰਾ ਸਮਾਨ ਹੁੰਦਾ ਸੀਗਾ ਪੁਰਾਣੇ ਸਮਿਆਂ ਦੇ ਵਿੱਚ, ਉਹ ਇੱਥੇ ਬਾਈ ਹੁਣੀਆਂ ਵੱਲੋਂ ਡਿਸਪਲੇ ਜਿਹੜਾ ਕੀਤਾ ਹੋਇਆ। ਤੇ ਆਹ ਜਿਵੇਂ ਇੱਥੇ ਦੇਖ ਸਕਦੇ ਹੋ ਪੁਰਾਤਨ ਚਰਖਾ, ਐਵੇਂ ਦੀਆਂ ਚੀਜ਼ਾਂ ਇੱਥੇ ਜਿਹੜੀਆਂ ਹੈਗੀਆਂ ਨੇ। ਤੇ ਆਹ ਮੰਜੇ ਜੋੜ ਸਪੀਕਰ ਹਨਾ, ਜਿਵੇਂ ਵਿਆਹਾਂ ਦੇ ਵਿੱਚ ਲਾਉਂਦੇ ਹੁੰਦੇ ਸੀਗੇ ਪਹਿਲਾਂ, ਮੰਜੇ ਜੋੜ ਕੇ ਸਪੀਕਰ ਲਾਉਂਦੇ ਹੁੰਦੇ ਸੀਗੇ ਇੱਥੇ। ਤੇ ਆਹ ਬਾਈ ਹੁਣੀਆਂ ਤੋਂ ਆਪਾਂ ਕੁਛ ਕੁ ਜਾਣਕਾਰੀ ਵੀ ਜਿਹੜੀ ਇੱਥੇ ਲਵਾਂਗੇ। ਤੇ ਬਾਈ ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ ਬਾਈ ਤੁਸੀਂ?
ਦੂਹੇ ਵਾਲੇ ਤੋਂ ਹੀ, ਦੂਹੇ ਵਾਲਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਬਾਈ ਹੁਣੀ ਮੁਕਤਸਰ ਸਾਹਿਬ ਤੋਂ ਆਏ ਹੋਏ ਨੇ ਇਹ ਸਾਰੀ ਸਟਾਲ ਲੈ ਕੇ।
ਆ ਨੰਬਰ ਬਾਈ ਦਾ ਉੱਪਰ ਲੱਗਿਆ ਹੋਇਆ ਆਹ ਵਿਖਾ ਦਿਓ ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਸਾਰੀਆਂ ਐਵੇਂ ਸਟਾਲਸ ਇੱਥੇ ਲੱਗੀਆਂ ਹੋਈਆਂ ਨੇਗੀਆਂ।
3000 ਤੋਂ ਪਲੱਸ ਆਈਟਮ ਆ ਜੀ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ,
ਹਾਂ, ਪੰਜਾਬੀ ਵਿਰਸੇ ਦੀ ਸਾਂਭ ਕੇ ਰੱਖੀ ਹੋਈ, ਪ੍ਰਦਰਸ਼ਨੀਆਂ ਆਮ ਲੱਗਦੀਆਂ ਰਹਿੰਦੀਆਂ। ਤੇ ਬਾਈ ਜੀ ਹਰਮੀਤ ਸਿੰਘ ਦੂਹੇ ਵਾਲੇ ਤੋਂ ਸਾਡੇ ਸੱਜਣ ਹੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਹਾਂਜੀ,
ਹਾਂ, ਉਹਨਾਂ ਦਾ ਹੀ ਸਾਰਾ ਸਮਾਨ, ਜੇ ਕਿਸੇ ਨੂੰ ਜ਼ਰੂਰਤ ਹੋਵੇ ਤੇ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਆ ਨੰਬਰ ਤੇ।
ਠੀਕ ਹੈ ਜੀ, ਠੀਕ ਹੈ। ਤੇ ਜਿਵੇਂ ਆਪਾਂ ਤੁਹਾਨੂੰ ਆਹ ਸਪੀਕਰ ਦਿਖਾਇਆ ਹੈ ਨਾ, ਤੇ ਮੰਜੇ ਜੋੜ ਕੇ ਜਿਵੇਂ ਲਾਉਂਦੇ ਹੁੰਦੇ ਸੀਗੇ, ਤੇ ਆ ਜਿਵੇਂ ਲਾਲਟਣਾਂ ਹੋ ਗਈਆਂ, ਪਹਿਲਾਂ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਲਾਈਟਾਂ ਨਹੀਂ ਹੁੰਦੀਆਂ ਸੀਗੀਆਂ ਤਾਂ ਘਰਾਂ ਦੇ ਵਿੱਚ ਇਹਨਾਂ ਨਾਲ ਸਾਰਾ ਇਹ ਚਾਨਣਾ ਕੀਤਾ ਜਾਂਦਾ ਸੀਗਾ। ਇਸ ਤਰ੍ਹਾਂ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਪੁਰਾਣੇ ਸਮਿਆਂ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਆਹ ਇੱਥੇ ਸਿੱਖ ਡਾਕ ਟਿਕਟਾਂ ਜਿਹੜੀਆਂ ਲਾਈਆਂ ਹੋਈਆਂ ਨੇ, ਜਿਹੜੀਆਂ ਸਿੱਖ ਡਾਕ ਟਿਕਟਾਂ ਨੇਗੀਆਂ ਜਿਹੜੀਆਂ ਜਾਰੀ ਹੋਈਆਂ ਹੋਈਆਂ ਨੇ, ਜਿਵੇਂ ਆਹ ਸ਼੍ਰੀ ਹਰਿਮੰਦਰ ਸਾਹਿਬ ਦੀ ਹੋ ਗਈ ਟਿਕਟ ਹੈ ਨਾ, ਭਗਤ ਕਬੀਰ ਜੀ ਦੀ ਹੋ ਗਈ, ਐਵੇਂ ਸਾਰੀਆਂ ਟਿਕਟਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਆਹ ਵੀ ਹੋ ਗਈਆਂ ਜਿਵੇਂ ਸਿੱਖ ਡਾਕ ਟਿਕਟਾਂ ਹੋ ਗਈਆਂ, ਜਿਵੇਂ ਸ਼ਹੀਦ ਊਧਮ ਸਿੰਘ ਜੀ ਦੀ ਹੋ ਗਈ ਹੈ ਨਾ, ਨਾਨਕ ਸਿੰਘ ਦੀ ਹੋ ਗਈ, ਸਿੱਖ ਰੈਜੀਮੈਂਟ ਦੀ ਟਿਕਟ ਹੋ ਗਈ, ਜਿਹੜੀਆਂ ਜਿਹੜੀਆਂ ਟਿਕਟਾਂ ਜਾਰੀ ਹੋਈਆਂ ਹੋਈਆਂ ਨੇ ਡਾਕਖਾਨੇ ਵੱਲੋਂ, ਤੇ ਉਹ ਟਿਕਟਾਂ ਨੇ। ਤੇ ਆਹ ਤਾਣੀ ਵਾਲਾ ਕੁਛ ਆ ਗਿਆ, ਤੇ ਆਹ ਪੀੜ੍ਹੀ ਆ ਗਈ, ਸਾਰੀਆਂ ਚੀਜ਼ਾਂ ਇੱਥੇ ਪੁਰਾਣੀਆਂ। ਤੇ ਆਹ ਪੁਰਾਣੇ ਸਮੇਂ ਦੀ ਮਧਾਣੀ ਆ ਗਈ, ਜਿਵੇਂ ਹੁਣ ਤਾਂ ਬਿਜਲੀ 'ਤੇ ਮਧਾਣੀਆਂ ਜਿਹੜੀਆਂ ਚੱਲਦੀਆਂ ਨੇ ਹੈ ਨਾ, ਉਵੇਂ ਪਹਿਲਾਂ ਸਮਿਆਂ ਦੇ ਵਿੱਚ ਹੱਥੀਂ ਮਧਾਣੀਆਂ ਹੁੰਦੀਆਂ ਸੀਗੀਆਂ ਤੇ ਇੱਥੋਂ ਰਿੜਕਿਆ ਜਾਂਦਾ ਸੀਗਾ ਇਸ। ਤੇ ਆਹ ਵੀ ਪੀੜ੍ਹੀ ਹੋ ਗਈ ਜਿਵੇਂ, ਤੇ ਆਹ ਪੁਰਾਣੇ ਸਮੇਂ ਦੀਆਂ ਲਾਲਟਣਾਂ ਆ ਗਈਆਂ, ਤੇ ਆਹ ਸੇਵੀਆਂ ਵਾਸਤੇ ਮਸ਼ੀਨ ਆ ਗਈ। ਜਿਵੇਂ ਪਹਿਲਾਂ ਪਿੰਡਾਂ ਦੇ ਵਿੱਚ ਇਹਨੂੰ ਮੰਜਿਆਂ 'ਤੇ ਲਾ ਕੇ ਹੈ ਨਾ ਸੇਵੀਆਂ ਵੱਟਦੇ ਹੁੰਦੇ ਸੀ, ਹੁਣ ਤਾਂ ਪਿੰਡਾਂ ਦੇ ਵਿੱਚ ਮਸ਼ੀਨਾਂ ਵਾਲੇ ਆਉਂਦੇ ਨੇ, ਉਹਨਾਂ ਤੋਂ ਵਟਾ ਲੈਂਦੇ ਨੇ। ਤੇ ਇੱਥੇ ਕੁਛ ਆਹ ਬੋਤਲਾਂ ਜਿਹੜੀਆਂ ਤਿਆਰ ਕੀਤੀਆਂ ਹੋਈਆਂ ਨੇ, ਆਹ ਪੁਰਾਣੇ ਸਜਾਵਟੀ ਬੋਤਲਾਂ ਦੇ ਗੁਲਦਸਤੇ ਆ ਗਏ ਹੈ ਨਾ। ਪਹਿਲਾਂ ਇਸ ਤਰ੍ਹਾਂ ਹੱਥੀਂ ਚੀਜ਼ਾਂ ਸਾਰੀਆਂ ਤਿਆਰ ਕਰਦੇ ਹੁੰਦੇ ਸੀਗੇ, ਜਿਵੇਂ ਆਹ ਬੋਤਲ ਤਿਆਰ ਕਰੀ ਹੋਈ ਹੈ ਸਜਾਵਟ ਵਾਸਤੇ। ਤੇ ਹੋਰ ਆਹ ਸਾਰਾ ਸਮਾਨ ਆ ਗਿਆ, ਜਿਵੇਂ ਇੱਥੇ ਆਹ ਜਾਗੋ ਆ ਗਈ। ਪੁਰਾਣੇ ਸਮਿਆਂ ਦੇ ਵਿੱਚ ਜਿਵੇਂ ਹੁਣ ਤਾਂ ਲਾਈਟਾਂ ਵਾਲੀ ਜਾਗੋ ਆਉਂਦੀ ਹੈ, ਤੇ ਪਹਿਲਾਂ ਇਹਨਾਂ ਦੇ ਵਿੱਚ ਦੀਵੇ ਜਿਹੜੇ ਚਲਾਏ ਜਾਂਦੇ ਸੀਗੇ ਤੇਲ ਪਾ ਕੇ ਓਰੀਜਨਲ ਤਰੀਕੇ ਨਾਲ, ਹੁਣ ਤਾਂ ਜਿਵੇਂ ਲਾਈਟਾਂ ਹੀ ਲੱਗੀਆਂ ਹੁੰਦੀਆਂ ਨੇ। ਇਸ ਤਰ੍ਹਾਂ ਜਿਵੇਂ ਆਹ ਸਾਰੇ ਇੱਥੇ ਪੁਰਾਣਾ ਸਮਾਨ ਆ ਗਿਆ। ਤੇ ਆਹ ਤੱਕੜੀ ਅਤੇ ਪੁਰਾਣੇ ਵੱਟੇ, ਐਵੇਂ ਪਹਿਲਾਂ ਜੋਖਦੇ ਹੁੰਦੇ ਸੀ ਚੀਜ਼ਾਂ ਐਵੇਂ ਦੀਆਂ ਤੱਕੜੀਆਂ ਦੇ ਵਿੱਚ, ਜਿਵੇਂ ਹੁਣ ਤਾਂ ਡਿਜੀਟਲ ਕੰਡੇ ਆ ਗਏ। ਆਹ ਖੂਹ ਦੀ ਟਿੰਡ ਦਿਖਾਈ ਹੋਈ ਹੈ ਇੱਥੇ।
ਤੇ ਚੀਜ਼ਾਂ ਤੇ ਸਾਰਾ ਇੱਥੇ ਨਾਂ ਵੀ ਲਿਖ ਕੇ ਜਿਹੜਾ ਦੱਸਿਆ ਹੋਇਆ, ਤੇ ਕੁਛ ਕੁ ਇੱਧਰ ਵੀ ਸਾਰੀਆਂ ਮਤਲਬ ਤਸਵੀਰਾਂ ਜਿਹੜੀਆਂ ਲਾਈਆਂ ਹੋਈਆਂ ਨੇ, ਕੱਚਾ ਘਰ ਦਿਖਾਇਆ ਹੋਇਆ ਇੱਥੇ। ਤੇ ਆਹ ਇੱਥੇ ਰਿਕਾਰਡ ਪਲੇਅਰ ਆ ਗਿਆ। ਇਹ ਆਪਾਂ ਦੇਖਦੇ ਹੁੰਦੇ ਹਾਂ ਹੁਣ ਅੱਜ ਕੱਲ੍ਹ ਗਾਣਿਆਂ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਪੁਰਾਣੀ ਲੁੱਕ ਦਿਖਾਈ ਹੁੰਦੀ ਹੈ, ਤੇ ਐਵੇਂ ਦੀਆਂ ਚੀਜ਼ਾਂ ਉੱਥੇ ਆਪਾਂ ਨੂੰ ਦੇਖਣ ਨੂੰ ਜਿਹੜੀਆਂ ਮਿਲਦੀਆਂ ਨੇ। ਇਹ ਮਿਊਜ਼ਿਕ ਸਿਸਟਮ ਹੈ ਪੁਰਾਣੇ ਸਮੇਂ ਦਾ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਇਹ 'ਤੇ ਲਿਖਿਆ ਹੋਇਆ ਤਾੜਾ ਰੂੰ ਪਿੰਜਣ ਵਾਲਾ। ਇਹ ਰੂੰ ਪਿੰਜਣ ਵਾਲਾ ਤਾੜਾ ਹੈ ਜਿਹੜਾ ਆਹ ਚੀਜ਼ ਤੁਸੀਂ ਦੇਖ ਰਹੇ ਹੋ। ਰੂੰ ਪਿੰਜਦੇ ਹੁੰਦੇ ਸੀਗੇ ਪੁਰਾਣੇ ਸਮਿਆਂ ਦੇ ਵਿੱਚ, ਫਿਰ ਉਹ ਰਜਾਈਆਂ ਭਰਦੇ ਹੁੰਦੇ ਸੀਗੇ ਉਹਨਾਂ ਦੇ ਨਾਲ। ਤੇ ਆਹ ਕੁਛ ਮਿੱਟੀ ਦੇ ਭਾਂਡੇ ਆ ਗਏ ਜਿਹੜੇ ਬਣੇ ਹੋਏ ਇੱਥੇ, ਤੇ ਇਹਨਾਂ ਨੂੰ ਸੋਹਣੇ ਤਰੀਕੇ ਨਾਲ ਮਤਲਬ ਤਿਆਰ ਕੀਤਾ ਹੋਇਆ ਲਿਪ ਕੇ ਮਿੱਟੀ ਦੇ ਨਾਲ। ਐਵੇਂ ਸਾਰੀ ਪੁਰਾਣੇ ਪੰਜਾਬ ਦੀ ਇੱਥੇ ਝਲਕ ਤੁਹਾਨੂੰ ਜਿਹੜੀ ਦੇਖਣ ਨੂੰ ਮਿਲੂਗੀ ਇਹ ਸਟਾਲਾਂ ਦੇ ਉੱਪਰ। ਤੇ ਆਹ ਜਿਵੇਂ ਦੇਖ ਸਕਦੇ ਹੋ ਇੱਥੇ ਲੈਟਰ ਬਾਕਸ ਆ ਗਿਆ। ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੇ ਲੈਟਰ ਬਾਕਸ ਹੁੰਦੇ ਸੀਗੇ। ਤੇ ਆਹ ਮੰਜਿਆਂ ਦੇ ਪਾਵੇ ਆ ਗਏ, ਇਸ ਤਰ੍ਹਾਂ ਚੀਜ਼ਾਂ ਹੁੰਦੀਆਂ ਸੀਗੀਆਂ ਸਾਰੀਆਂ। ਤੇ ਆਹ ਆਟਾ ਚੱਕੀ ਆ ਗਈ ਇੱਥੇ ਪੁਰਾਤਨ। ਜਿਵੇਂ ਹੁਣ ਤਾਂ ਆਪਾਂ ਪਿੰਡਾਂ ਦੇ ਵਿੱਚ ਚੱਕੀਆਂ ਜਿਹੜੀਆਂ ਲੱਗ ਗਈਆਂ ਹਨਾ ਬਿਜਲੀ ਵਾਲੀਆਂ, ਤੇ ਪਰ ਹੱਥੀਂ ਪੀਂਹਦੇ ਹੁੰਦੇ ਸੀਗੇ। ਆਪਾਂ ਨੂੰ ਪਤਾ ਹੀ ਹੈ ਹਨਾ, ਜਿਹੜੇ ਮਤਲਬ ਵੱਡੀ ਉਮਰ ਦੇ ਦੇਖ ਰਹੇ ਨੇ ਸਾਰੇ, ਉਹਨਾਂ ਨੂੰ ਤਾਂ ਸਾਰਾ ਪਤਾ ਇਹ ਚੀਜ਼ਾਂ ਬਾਰੇ। ਜਿਹੜੀ ਨਵੀਂ ਜਨਰੇਸ਼ਨ ਵਾਸਤੇ ਇਹ ਮਤਲਬ ਇੱਕ ਅਲੱਗ ਚੀਜ਼ ਹੈ, ਕਿਉਂਕਿ ਹੁਣ ਇਹ ਘਰਾਂ ਦੇ ਵਿੱਚ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ ਹੈਗੀਆਂ। ਤੇ ਇੱਧਰ ਅੱਗੇ ਸਟਾਲ ਆ ਗਈ, ਤੇ ਇੱਥੇ ਵੀ ਸਾਰਾ ਬਾਈ ਹੁਣੀਆਂ ਤੋਂ ਜਾਣਕਾਰੀ ਲੈਂਦੇ ਆ। ਬਾਈ, ਇਹ ਤੁਸੀਂ ਸਾਰਾ ਹੱਥੀਂ ਬਣਾਉਂਦੇ ਹੋ?
ਹਾਂਜੀ, ਇਹ ਖੁਦ ਹੱਥੀਂ ਬਣਾਉਂਦੇ ਹਾਂ ਮਾਨਸਾ ਤੋਂ ਅਸੀਂ।
ਠੀਕ ਹੈ ਜੀ, ਠੀਕ ਹੈ।
ਮੇਰਾ ਨਾਮ ਤੇਜਿੰਦਰ ਸਿੰਘ ਹੈ ਅਤੇ ਅਸੀਂ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਲਈ ਹਰੇਕ ਸਾਲ ਇੱਕ ਸਾਈਕਲ ਯਾਤਰਾ ਵੀ ਕਰਦੇ ਹਾਂ, ਜਿਹਦੇ ਵਿੱਚ ਪੰਜਾਬ, ਹਰਿਆਣਾ, ਦਿੱਲੀ ਸਾਈਕਲ ਯਾਤਰਾ ਹੁੰਦੀ ਹੈ ਅਤੇ ਮੈਂ ਹੁਣ ਤੱਕ 1.25 ਲੱਖ ਤੋਂ ਵੱਧ ਕਿਲੋਮੀਟਰ ਸਾਈਕਲ ਯਾਤਰਾ ਕਰ ਚੁੱਕਿਆ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ, ਅਤੇ ਉਸ ਦੇ ਵਿੱਚ ਸਾਡੀ ਕੋਸ਼ਿਸ਼ ਰਹਿੰਦੀ ਕਿ ਜਿੰਨੇ ਵੀ ਰਸਤੇ ਸਕੂਲ ਆ ਰਹੇ ਆ, ਉਹਨਾਂ 'ਚ ਅਸੀਂ ਕਲਾਸਾਂ ਲਾਉਂਦੇ ਪੰਜਾਬੀ ਦੀਆਂ।
ਹਾਂਜੀ, ਅੱਛਾ ਜੀ,
ਅਤੇ ਇਹ ਜਿੰਨੀਆਂ ਵੀ ਚੀਜ਼ਾਂ ਅਸੀਂ ਤਿਆਰ ਕੀਤੀਆਂ ਵੀ ਜਿਹੜੀਆਂ ਰੋਜ਼ਾਨਾ ਵਰਤੋਂ 'ਚ ਆਉਣ ਵਾਲੀਆਂ ਚੀਜ਼ਾਂ ਨੇ, ਉਹ ਪੰਜਾਬੀ 'ਚ ਹੋਣ, ਚਾਹੇ ਉਹ ਮੋਬਾਇਲ ਸਟੈਂਡ ਹੈ, ਚਾਹੇ ਇਹ ਦਫ਼ਤਰ 'ਚ ਰੱਖਣ ਵਾਸਤੇ ਹੈ, ਆਹ ਦਫ਼ਤਰ ਦਾ ਸ਼ਿੰਗਾਰ ਬਣਾਉਣ ਵਾਸਤੇ ਹੈ।
ਠੀਕ ਹੈ ਜੀ, ਠੀਕ। ਹਾਂਜੀ, ਹਾਂਜੀ,
ਇਹ ਦਫ਼ਤਰ ਦੇ ਵਿੱਚ ਕਹਿ ਲਈਏ ਤਿੰਨ ਪੈੱਨ ਟੰਗੇ ਜਾਂਦੇ ਹੈ, ਹੈ ਨਾ, ਤਾਂ ਪੈੱਨ ਸਟੈਂਡ ਹੋ ਗਿਆ।
ਹਾਂਜੀ, ਕੋਈ ਹਾਂਜੀ,
ਅਤੇ ਤਖਤੀ ਹੈਗੀ, ਇਹਦੇ 'ਚ ਅਸੀਂ ਛੱਲੇ ਬਣਾਏ ਆ।
ਹਾਂਜੀ,
ਇਹਨੂੰ ਸ਼ਬਦ ਜੋੜ ਕਹਿੰਦੇ ਆ। ਇਹਦੇ ਵਿੱਚ ਸਾਰੇ 35 ਅੱਖਰ, ਸਾਰੀਆਂ ਮਾਤਰਾਵਾਂ ਦੋ ਦੋ ਨੇ, ਲਗਾਖਰ ਦੋ ਦੋ ਨੇ।
ਠੀਕ ਹੈ ਜੀ, ਠੀਕ ਹੈ ਜੀ,
ਇਹਨੂੰ ਸ਼ਬਦ ਜੋੜ ਕਹਿੰਦੇ ਆ। ਜੇਕਰ ਕੋਈ ਸ਼ਹਿਰ ਦਾ ਨਾਂ ਲਿਖਣਾ ਤਾਂ ਬੱਚੇ ਬਹੁਤ ਸੌਖੇ ਤਰੀਕੇ ਨਾਲ ਲਿਖ ਸਕਦੇ ਆ। ਆਹ ਇੱਕ ਗੁਰਮੁਖੀ ਦਾ ਬੂਟਾ ਪਿਆ ਹੈਗਾ, ਇਹਨੂੰ ਜਿਹੜਾ ਫਲ ਹੈ ਉਹ 35 ਦਾ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ। ਹਾਂਜੀ,
ਇਸ ਤੋਂ ਇਲਾਵਾ ਇੱਕ ਇਹ ਹੋਰ ਉਲਝਣ ਆ ਗਈ, ਇਹ ਚੀਜ਼ਾਂ ਨਾ ਬੁੱਕ ਡਿਪੂ ਤੋਂ ਤੁਹਾਨੂੰ ਕਿਤੇ ਨਹੀਂ ਮਿਲਣਗੀਆਂ।
ਠੀਕ ਹੈ ਜੀ।
ਇਹਦੇ ਵਿੱਚ ਅੱਖਰ ਲਿਆ ਲਿਆ ਕੇ ਬੱਚੇ ਫਿੱਟ ਕਰਦੇ ਨੇ।
ਅੱਛਾ ਜੀ।
ਇਸੇ ਨਾਲ ਦੀ ਇੱਕ ਅਸੀਂ ਪਿੱਛੇ ਛੱਡ ਕੇ ਆਏ ਹਾਂ।
ਹਾਂਜੀ,
ਇਹ ਵੀ ਤੁਹਾਨੂੰ ਕਿਸੇ ਵੀ ਬੁੱਕ ਡਿਪੂ ਤੋਂ ਨਹੀਂ ਮਿਲੂਗੀ। ਤੁਸੀਂ ਜਾਓਗੇ ਉੱਥੇ ਤੁਹਾਨੂੰ ਹਿੰਦੀ ਤੇ ਅੰਗਰੇਜ਼ੀ ਦੀਆਂ ਚਾਰ ਚਾਰ ਪੇਜ ਕਰ ਦੇਣਗੇ, ਪਰ ਇਹ ਪੰਜਾਬੀ ਦੀ ਸਿਰਫ ਆਪਣੇ ਕੋਲ ਹੀ ਹੈਗੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਅਤੇ ਇਹ ਗੁਰਮੁਖੀ ਦੀਆਂ ਤਖਤੀਆਂ ਹੈਗੀਆਂ। ਇਹ ਜ਼ਿੰਦਗੀ ਭਰ ਦਾ ਕੈਲੰਡਰ ਹੈ ਦੇਸੀ ਮਹੀਨਿਆਂ ਦਾ।
ਠੀਕ ਹੈ ਜੀ।
ਅਸੀਂ ਦੇਸੀ ਮਹੀਨਿਆਂ ਨੂੰ ਅਤੇ ਜਿਹੜੀ ਗੁਰਮੁਖੀ ਗਿਣਤੀ ਹੈ ਉਸ ਨੂੰ ਅੱਗੇ ਲਿਆਂਦਾ ਗਾ।
ਹਾਂਜੀ,
ਵੱਖ ਵੱਖ ਜਿਹੜੇ ਤਕਨੀਕਾਂ ਬਣਾਈਆਂ ਨੇ।
ਹਾਂਜੀ।
ਤੇ ਇਸ ਤੋਂ ਬਾਅਦ ਇਹ ਛੋਟੀਆਂ ਫੱਟੀਆਂ ਆ ਗਈਆਂ।
ਹਾਂਜੀ।
ਉਸ ਤੋਂ ਬਾਅਦ ਸਭ ਤੋਂ ਖਾਸ ਗੱਲ ਹੈ ਕਿ ਗੁਰਮੁਖੀ ਘੜੀ, ਉਸ ਦੇ ਵਿੱਚ ਅਸੀਂ ਸਾਰੇ ਦੇਸੀ ਮਹੀਨੇ ਲਿਆਂਦੇ ਆ, ਰੁੱਤਾਂ ਲਿਆਂਦੀਆਂ ਨੇ ਤੇ ਕਿੰਨੇ ਮਿੰਟ ਹੋ ਗਏ, ਇਹ ਸਾਰਾ ਕੁਝ ਦੱਸਿਆ ਹੈਗਾ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਨਹੀਂ, ਇਹ ਜਿਹੜੀ ਗੁਰਮੁਖੀ ਗਿਣਤੀ ਹੈ, ਸਾਨੂੰ ਜਦੋਂ ਗੁਰੂ ਘਰ ਜਾ ਕੇ ਹੁਕਮਨਾਮਾ ਸਾਹਿਬ ਪੜ੍ਹਨ 'ਚ ਮਿਲਦੀ ਹੈ ਜਾਂ ਜੋੜਾ ਘਰ ਟੋਕਣ ਮਿਲਦਾ ਉਦੋਂ ਮਿਲਦੀ ਹੈ।
ਹਾਂਜੀ।
ਤੇ ਅਸੀਂ ਕਹਿੰਦੇ ਕਿ ਇਹ ਘਰ ਘਰ ਪਹੁੰਚੇ।
ਹਾਂਜੀ।
ਕਈ ਵਾਰੀ ਸਾਨੂੰ ਜਿਹੜੇ ਇੱਥੋਂ ਆਉਂਦੇ ਨੇ ਵੀਰ ਆਉਂਦੇ, ਉਹ ਕਹਿੰਦੇ ਕਿ ਤੁਸੀਂ ਇਹ ਹੋਰ ਗਿਣਤੀ ਲਿਖ ਦਿੱਤੀ, ਪਰ ਮੈਂ ਉਹਨਾਂ ਨੂੰ ਦੱਸਦਾ ਕਿ ਆਪਣੀ ਗਿਣਤੀ ਤਾਂ ਸਿਰਫ ਇਹੀ ਆ, ਉਹ ਰੋਮਨ ਹੈ ਜਿਹੜੀ ਤੁਸੀਂ ਆਪਣੀ ਕਹੀ ਜਾਂਦੇ ਹੋ।
ਹਾਂਜੀ। ਹਾਂਜੀ ਹਾਂਜੀ।
ਸੋ ਇਹ ਸਾਡੀ ਸਾਰੀ ਕੋਸ਼ਿਸ਼ ਹੈ।
ਠੀਕ ਹੈ ਜੀ।
ਤੇ ਜੇਕਰ ਕੋਈ ਵੀਡੀਓ ਦੇਖ ਰਹੇ ਵੀਰ ਨੇ, ਕਿਤੇ ਵੀ ਪੰਜਾਬੀ ਜਮਾਤਾਂ ਰੱਖਣਾ ਚਾਹੁੰਦੇ ਆ, ਉਸ ਦੀ ਕੋਈ ਵੀ ਭੇਟਾ ਨਹੀਂ ਹੈ। ਸਾਨੂੰ ਪੂਰੀ ਭਾਰਤ ਦੇ ਵਿੱਚੋਂ ਸਾਡੇ ਨਾਲ ਸੰਪਰਕ ਕਰ ਸਕਦੇ।
ਠੀਕ ਹੈ ਜੀ।
ਇਹ ਸਾਰੀਆਂ ਚੀਜ਼ਾਂ ਵੀ ਡਾਕ ਰਾਹੀਂ ਘਰ ਪਹੁੰਚਾ ਦਿੱਤੀਆਂ ਜਾਂਦੀਆਂ ਨੇ।
ਠੀਕ ਹੈ ਬਾਈ।
ਤੇ ਮੇਰਾ ਜਿਹੜਾ ਸੰਪਰਕ ਨੰਬਰ ਉਹ ਹੈ 7307350150।
ਠੀਕ ਹੈ ਜੀ।
ਹਾਂਜੀ।
ਲਓ ਜੀ, ਐਵੇਂ ਬਾਈ ਹੁਣੀਆਂ ਨੇ ਸਟਾਲ ਜਿਹੜੀ ਲਾਈ ਹੋਈ ਹੈ ਪੰਜਾਬੀ ਵਿਰਸੇ ਨੂੰ ਸਾਂਭਣ ਵਾਸਤੇ। ਬਾਈ ਹੁਣੀ ਕਹਿੰਦੇ ਅਸੀਂ ਸਾਈਕਲ ਯਾਤਰਾ ਵੀ ਜਿਹੜੀ ਕਰਦੇ ਹਾਂ ਹਰੇਕ ਸਾਲ, ਤੇ ਫਿਰ ਸਕੂਲਾਂ ਦੇ ਵਿੱਚ ਜਾ ਕੇ ਬਾਈ ਹੁਣੀ ਕਲਾਸਾਂ ਵੀ ਲਾਉਂਦੇ ਨੇ।